ਮਿਲਕ ਵੇਨ ਦੇਖ ਸਕਦੇ ਹੋ ਕਿੰਨੀ ਮੋਟੀ ਆਉਂਦੀ ਹੈ ਤੇ ਆਰਡਰ।
ਚੌਥਾ ਸੂਆ ਸੂਣਾ ਯਾਰ।
ਚੌਥਾ ਸੂਆ ਇਸ ਵਾਰ ਸੂਣਾ ਹੈ?
ਹਾਂ।
ਠੀਕ ਹੈ। ਵੈਸੇ ਤੁਸੀਂ ਦੱਸਿਆ ਵੀ ਚੌਥਾ ਸੂਆ, ਨਹੀਂ ਤਾਂ ਬਸ ਦੂਜਾ ਸੂਆ ਜਾਂ ਤੀਜਾ ਸੂਆ ਹੀ ਤਕਰੀਬਨ ਦੱਸਦੇ ਹੁੰਦੇ ਹੈਗੇ।
ਹਾਂ, ਇਹ 30, 28, 29, 30, 32, 31 ਐਂ ਵੀ ਦੇਈ ਗਈ ਹੈ।
30 ਤੋਂ ਵੱਧ ਵੀ ਜਾਂਦੀ ਸੀ।
ਹਾਂ, ਜਦੋਂ ਰੁੱਤ ਚੰਗੀ ਚ।
ਠੀਕ ਹੈ। ਇਸ ਵਾਰ ਸੀਮਨ ਲੱਗਿਆ ਵਾ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ABS ਦਾ ਯਾਰ ਬੁੱਲ ਹੈ, ਬੋਸਕੋ ਬੁੱਲ।
ABS ਦਾ ਬੋਸਕੋ ਬੁੱਲ। ਠੀਕ ਆ, ਉਹ ਸੀਮਨ ਲੱਗਿਆ ਵਾ।
ਹਾਂ, ABS ਦਾ ਉਹੀ ਆਪਾਂ ਆਮ ਹੀ ਸਾਰੇ ਪਸ਼ੂਆਂ ਦੇ ਉਹੀ ਲਵਾਉਨੇ।
ABS ਦੇ ਲਵਾਉਨੇ ਆ।
ਹਾਂ, ਸਾਨੂੰ ਰਿਜ਼ਲਟ ਉਹਦਾ ਵਧੀਆ ਮਿਲਿਆ।
ਠੀਕ ਹੈ, ਵਧੀਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ, ਇਹ ਵਿਕਾਊ ਆ ਵੀ। 8-9 ਦਿਨ ਇਹਦੇ ਰਹਿੰਦੇ ਆ ਦਿਨ ਪੂਰੇ ਹੋਣ ਦੇ, ਤੇ ਬਾਕੀ ਗਰਮੀ ਦੇ ਕਾਰਨ ਪਸ਼ੂ ਦਾ ਪਤਾ ਨਹੀਂ ਹੁੰਦਾ, ਘੱਟ ਵੀ ਲਿਆ ਸਕਦਾ, ਕਈ ਵਾਰੀ ਦਿਨ ਉੱਪਰ ਵੀ ਲਿਆ ਸਕਦਾ। ਤੇ ਚੰਗਾ ਇਹਦੇ ਸੀਮਨ ਲੱਗਿਆ ਤੇ ਚੰਗਾ ਹੀ ਇਹਨੇ ਦੁੱਧ ਦਿੱਤਾ ਗਾ। ਚੌਥਾ ਸੂਆ ਇਸ ਵਾਰ ਇਹਨੇ ਸੂਣਾ ਗਾ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਆਮ ਜਿਵੇਂ ਘਰੇਲੂ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ, ਦੁੱਧ ਵਾਸਤੇ, ਤੇ ਉਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਤੇ ਬਾਕੀ ਜੋ ਸਾਰੀ ਡਿਟੇਲ ਆ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਜਿਹਨੂੰ ਵੀ ਫਿੱਟ ਬਹਿੰਦੀ ਹੈ, ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਤੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਤੇ ਆਜੋ, ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਡਿਟੇਲ ਲੈ ਕੇ ਦਿੰਦੇ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਬਾਈ ਜਸਵੀਰ ਸਿੰਘ, ਪਿੰਡ ਆਦਮਪੁਰਾ।
ਠੀਕ ਹੈ ਜੀ।
ਆਦਮਪੁਰੋਂ ਜਿਹੜੀ ਦੀਨੇ ਨੂੰ ਸੜਕ ਜਾਂਦੀ ਹੈ, ਉਹਦੇ ਤੇ ਆਪਣਾ ਘਰ ਹੈ।
ਹਾਂਜੀ, ਦੀਨੇ ਵਾਲੀ ਸੜਕ ਦੇ ਉੱਤੇ ਘਰ ਆਪਣਾ।
ਹਾਂ, ਦੀਨੇ ਵਾਲੀ ਸੜਕ ਤੇ ਘਰ ਹੈ।
ਠੀਕ ਹੈ। ਤੇ ਆਸੇ-ਪਾਸੇ ਦੇ ਪਿੰਡ?
ਆਸੇ ਪਾਸੇ ਆਪਣੇ ਸਲਾਦਪੁਰਾ, ਬੁਰਜ ਰਾਜਗੜ੍ਹ, ਇੱਧਰ ਸੈਦੋ ਆ ਗਿਆ, ਇੱਧਰ ਦੀਨਾ ਸਾਹਿਬ ਆ ਗਿਆ।
ਠੀਕ ਹੈ, ਇਹ ਆਸੇ-ਪਾਸੇ ਦੇ ਪਿੰਡ ਪੈ ਜਾਂਦੇ ਆ ਨਾ।
ਹਾਂ,
ਠੀਕ ਹੈ। ਤੇ ਜਿਹੜੀ ਆਪਾਂ ਗਾਂ ਵੇਚਣ ਲੱਗੇ ਆ, ਆਪਣੇ ਘਰ ਦੀ ਆ ਨਾ?
ਇਹ ਆਪਣੇ ਘਰ ਦੀ ਹੈ ਵੀਰੇ। ਹਾਂ, ਇਹਨੇ ਚੌਥਾ ਸੂਆ ਸੂਣਾ ਯਾਰ।
ਠੀਕ ਆ। ਕਿਹੜਾ ਸੂਆ ਸੂਣਾ ਇਸ ਵਾਰ? ਚੌਥਾ ਸੂਆ ਇਸ ਵਾਰ ਸੂਣਾ ਹੈ।
ਹਾਂ
ਠੀਕ ਹੈ। ਵੈਸੇ ਤੁਸੀਂ ਦੱਸਿਆ ਵੀ ਚੌਥਾ ਸੂਆ, ਨਹੀਂ ਤਾਂ ਬਸ ਦੂਜਾ ਸੂਆ ਜਾਂ ਤੀਜਾ ਸੂਆ ਹੀ ਤਕਰੀਬਨ ਦੱਸਦੇ ਹੁੰਦੇ ਹੈਗੇ, ਲਕੋ ਲੈਂਦੇ ਮਤਲਬ, ਤੇ ਆਪਾਂ ਮਤਲਬ ਕਿ ਸਹੀ ਦੱਸਿਆ ਨਾ।
ਹਾਂ ਹਾਂ। ਨਾ ਬਸ ਆਪਣੇ ਚੌਥਾ ਸੂਆ ਸੂਣਾ ਯਾਰ, ਤਿੰਨ ਸੂਏ ਸੂਪੀ ਇਹ।
ਤਿੰਨ ਸੂਏ ਆਪਣੇ ਕੋਲ ਹੀ ਸੂਈ ਹੈ।
ਆਪਣੇ ਕੋਲ ਹੀ, ਆਪਣੇ ਘਰੇ।
ਠੀਕ ਹੈ।
ਹਾਂ,
ਤੇ ਤੀਜੇ ਸੂਏ ਦੇ ਵਿੱਚ ਇਹਨੇ ਕਿੰਨਾ ਦੁੱਧ ਦਿੱਤਾ?
ਤੀਜੇ ਸੂਏ ਜਿਹਨੇ 28 ਤੋਂ 30 ਕਿਲੋ ਦੇ ਵਿੱਚ ਵਿੱਚ ਦਿੱਤੇ।
28 ਤੋਂ 30 ਲੀਟਰ ਆਪਾਂ ਤੀਜੇ ਸੂਏ ਦਾ ਚੋਇਆ।
ਹਾਂ, ਚੋਇਆ ਆ ਆਪਾਂ। ਹਾਂ, ਬਸ ਗਰਮੀ ਗੁਰਮੀ ਨਾਲ ਫਰਕ ਮਾੜਾ ਮੋਟਾ ਪੈ ਜਾਂਦਾ ਸੀ ਯਾਰ। ਜਦੋਂ ਮੂਹਰੇ ਕਣਕਾਂ ਬੀਜਣ ਤੋਂ ਬਾਅਦ ਤਾਂ ਇਹ 30, 28, 29, 30, 32, 31 ਐਂ ਵੀ ਦੇਈ ਗਈ ਹੈ।
ਠੀਕ ਹੈ। 30 ਤੋਂ ਵੱਧ ਵੀ ਜਾਂਦੀ ਸੀ।
ਹਾਂ, ਜਦੋਂ ਰੁੱਤ ਚੰਗੀ ਚ।
ਠੀਕ ਹੈ। ਇਸ ਵਾਰ ਵੀ ਵੈਸੇ ਰੁੱਤ ਚੰਗੀ ਆ ਜਾਣੀ ਅੱਗੇ ਹੈ ਨਾ।
ਹਾਂ, ਹੁਣ ਮੂਹਰੇ ਠੰਡ ਹੋ ਜਾਣੀ, ਇਹਨੇ ਵਧੀਆ ਦੁੱਧ ਕੱਢਣਾ।
ਕਿੰਨੇ ਦੀ ਉਮੀਦ ਹੈ ਇਸ ਵਾਰ, ਕਿੰਨਾ ਕੁ ਦੇ ਸਕਦੀ ਹੈ?
ਐਤਕੀ ਤਾਂ ਯਾਰ ਜਾਣਾ ਚਾਹੀਦਾ ਇਹਨੂੰ 32, 35, 34 ਦੇਣਾ ਚਾਹੀਦਾ। ਬਰੀਡ ਵਧੀਆ ਨਾ।
ਮਤਲਬ 30 ਪਲੱਸ ਤਾਂ ਦੇਣਾ ਹੀ ਚਾਹੀਦਾ ਹੈ ਨਾ।
ਹਾਂ, ਦੇਣਾ ਚਾਹੀਦਾ।
ਕਿਉਂਕਿ ਅੱਗੇ ਰੁੱਤ ਚੰਗੀ ਆ ਜਾਣੀ ਹੈ ਨਾ।
ਹਾਂ, ਰੁੱਤ ਵਧੀਆ ਆਉਂਦੀ ਹੈ।
ਬਾਕੀ ਦੁੱਧ ਵਧੀਆ ਦਿੱਤਾ ਵਾ ਪਹਿਲਾਂ ਵਾਲੇ ਸੂਇਆਂ ਦੇ ਵਿੱਚ।
ਹਾਂ
ਤੇ ਇਹਦੇ ਜਿਹੜਾ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ABS ਦਾ ਯਾਰ ਬੁੱਲ ਹੈ, ਬੋਸਕੋ ਬੁੱਲ।
ABS ਦਾ ਬੋਸਕੋ ਬੁੱਲ। ਠੀਕ ਆ, ਉਹ ਸੀਮਨ ਲੱਗਿਆ ਵਾ।
ਹਾਂ, ABS ਦਾ ਉਹੀ ਆਪਾਂ ਆਮ ਹੀ ਸਾਰੇ ਪਸ਼ੂਆਂ ਦੇ ਉਹੀ ਲਵਾਉਂਦੇ।
ABS ਦਾ ਹੀ ਲਵਾਉਂਦੇ ਆ।
ਹਾਂ, ਸਾਨੂੰ ਰਿਜ਼ਲਟ ਉਹਦਾ ਵਧੀਆ ਮਿਲਿਆ।
ਠੀਕ ਹੈ, ਵਧੀਆ ਰਿਜ਼ਲਟ ਮਿਲਿਆ ਵਾ।
ਹਾਂ,
ਠੀਕ ਹੈ, ਤੇ ਆ ਵੀ ABS ਦੀਆਂ ਵੱਛੀਆਂ ਮੈਨੂੰ ਲੱਗਦਾ ਹਨਾ।
ਸਾਰੀਆਂ ਉਸੇ ਦੀਆਂ ਹੀ ਆ। ਹਾਂ,
ਠੀਕ ਹੈ, ਉਹ ਚੰਗੀਆਂ ਵੱਛੀਆਂ ਹਨਾ, ਸਾਰੀਆਂ ਮਤਲਬ ਚੰਗੇ ਸੀਮਨਾਂ ਦੀਆਂ ਹੀ ਆਈਆਂ।
ਅਸੀਂ ਸੁਖਦੇਵ ਤੋਂ ਟੀਕਾ ਭਰਾਉਂਦੇ ਆ, ਸੈਦੋ ਵਾਲੇ ਤੋਂ, ਬਸ ਉਹੀ ਭਰ ਕੇ ਜਾਂਦਾ।
ਸੈਦੋ ਵਾਲੇ ਡਾਕਟਰ ਤੋਂ ਟੀਕਾ ਭਰਾਉਂਦੇ ਆ।
ਹੋਰ ਡਾਕਟਰ ਵੀ ਨਹੀਂ ਆਉਂਦਾ ਆਪਣੇ ਘਰੇ, ਉਹੀ ਭਰ ਕੇ ਜਾਂਦਾ।
ਠੀਕ ਆ, ਉਹ ABS ਹੀ ਜ਼ਿਆਦਾ ਵਰਤਦੇ ਆ।
ਹਾਂ,
ਠੀਕ ਹੈ, ਮਤਲਬ ਚੰਗਾ ਸੀਮਨ ਲੱਗਿਆ ਵਾ ਹਨਾ।
ਵਧੀਆ ਯਾਰ। ਹਾਂ, ਬਸ ਆਪਾਂ ਨੂੰ ਰਿਜ਼ਲਟ ਵਧੀਆ ਮਿਲਿਆ। ਦੁੱਧ ਲੈਣਾ, ਦੁੱਧ ਵਧੀਆ ਦੇਈ ਜਾਂਦੇ ਉਹਦੇ ਬੱਚੇ।
ਠੀਕ ਆ, ਤੇ ਦੁੱਧ ਇਹ ਵਧੀਆ ਦੇਗੀ ਜੀ ਲੰਮਾ ਸਮਾਂ?
ਹਾਂ, ਦੁੱਧ ਵਧੀਆ ਦੇਈ ਗਏ, ਤਾਂ ਛੱਡਦੇ ਆ ਮੁੜ ਕੇ ਆਪ ਅਸੀਂ ਜਿਵੇਂ 2 ਮਹੀਨੇ 2.5 ਮਹੀਨੇ ਪਹਿਲਾਂ।
ਛੱਡਦੇ ਆ ਵੈਸੇ ਗਾਵਾਂ ਤਾਂ।
ਹਾਂ ਹਾਂ, ਫਿਰ ਡਰਾਈ ਕਰੀਏ।
ਠੀਕ ਆ, ਉਹ ਤਾਂ ਜ਼ਰੂਰੀ ਆ ਹਨਾ। ਠੀਕ ਆ, ਵੈਸੇ ਗਾਵਾਂ ਤਾਂ ਲੰਮਾ ਸਮਾਂ ਹੀ ਦੇ ਜਾਂਦੀਆਂ।
ਹਾਂ,
ਠੀਕ ਆ, ਤੇ ਮੁੱਲ ਆਪਾਂ ਕਿੰਨਾ ਕਰਦੇ ਆ ਇਹਦਾ?
1.10।
ਮੁੱਲ 1.10।
ਹਾਂ,
ਠੀਕ ਆ, ਬਾਕੀ ਹੋ ਜੂ ਮੌਕੇ ਤੇ ਮਾਨਤਾਨ ਹਨਾ।
ਹੋ ਜਾਂਦਾ ਹੁੰਦਾ। ਚਲੋ ਤਾਂ ਹੁਣ ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਯਾਰ।
ਸਹੀ ਗੱਲ। ਠੀਕ ਆ, ਲੋ ਵੀ ਦੋਸਤੋ, ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਆ। ਤੁਰਦੀ ਨੂੰ ਚੈੱਕ ਕਰ ਸਕਦੇ ਹੋ, ਚੰਗੀ ਗਾਂ ਗਈ, ਦੇਖ ਸਕਦੇ ਹੋ। ਮਿਲਕ ਵੇਨ ਦੇਖ ਸਕਦੇ ਹੋ ਕਿੰਨੀ ਮੋਟੀ ਆਉਂਦੀ ਆ। ਤੇ ਅਡਰ ਬਣਾਉਣਾ ਇਹਨੇ ਸਟਾਰਟ ਕਰਤਾ, ਤੇ ਹਜੇ ਦਿਨ ਪਏ ਆ ਇਹਦੇ। ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣੇ ਆ?
ਇਹਦੇ 28 29 ਤਰੀਕ ਨੂੰ ਦਿਨ ਪੂਰੇ ਹੋਣਗੇ।
ਹਜੇ 9-10 ਦਿਨ ਪਏ ਆ ਹਨਾ।
ਪਏ ਆ 9 ਦਿਨ ਲੈ ਜੂ ਆਰਾਮ ਨਾਲ।
ਤੇ ਤਿਆਰੀ ਇਹਨੇ ਸਟਾਰਟ ਕਰਤੀ ਆ ਅਡਰ ਦੀ, ਤੇ ਮੈਂ ਦਾ ਵੀ ਓਨੇ ਦਿਨਾਂ ਨੂੰ ਬਹੁਤ ਚੰਗਾ ਇਹ ਅਡਰ ਤਿਆਰ ਕਰ ਲੂਗੀ। ਤੇ ਦੁੱਧ ਵੀ ਚੰਗੇ ਦੀ ਉਮੀਦ ਆ, ਕੱਦ ਕਾਠ ਵੀ ਠੀਕ ਦੇ ਵਿੱਚ ਆ ਗਈ, ਚੰਗੀ ਸਮੀ ਵੀ ਆ, ਵੇਲ ਵੀ ਚੰਗੀ ਆ, ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਤੁਸੀਂ ਦੇਖ ਸਕਦੇ ਹੋ।
ਪਰੇ ਹੋ ਜਾ। ਮੰਨਦੇ।
ਮਿਲਕ ਵੇਨ ਦੇਖ ਸਕਦੇ ਹੋ, ਥਣਾਂ 'ਚ ਸਪੇਸ ਆ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਬਾਕੀ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਦੇ ਹਾਂ, ਇੱਧਰਲੇ ਪਾਸੇ ਵੀ ਦੇਖ ਸਕਦੇ ਹੋ। ਮਿਲਕ ਵੇਨ ਇੱਧਰਲੇ ਪਾਸੇ ਵੀ ਬਹੁਤ ਚੰਗੀ ਆਉਂਦੀ ਆ, ਤੇ ਥਣ ਬਹੁਤ ਚੰਗੇ ਆ ਮੁੱਠੀ ਦੀ ਚਵਾਈ ਵਾਲੇ। ਬਾਕੀ ਸਾਫ ਸੁਥਰਾ ਅਡਰ ਹੈਗਾ। ਤੇ ਬਾਕੀ ਬਈ ਆ ਸੂ ਤੇ ਮਾੜਾ ਜਿਹਾ ਕੀ ਹੋਇਆ ਪਿਆ?
ਇਹ ਯਾਰ ਨਾ ਝੋਨੇ ਝਾਨੇ ਜਲ ਜੇ ਵੇ ਥੋੜੇ ਜਿਹੇ ਜੀਭਾਂ ਜੂਬਾਂ ਨਾ ਉਹ ਗਾਂ ਨੇ ਚੱਟਦਾ ਤੇ ਜ਼ਖਮ ਕੀੜੇ ਜੇ ਬਣ ਗਏ ਸੀ, ਜ਼ਖਮ ਬਣ ਗਿਆ।
ਅੱਛਾ, ਜ਼ਖਮ ਬਣ ਗਿਆ, ਉਹ ਮੱਖੀਆਂ ਬੈਠੀਆਂ ਹੋਣਗੀਆਂ ਹਨਾ।
ਮੱਖੀਆਂ ਨਹੀਂ ਕੰਮ ਵਧਾਤਾ ਇਹਦਾ, ਹੁਣ ਤਾਂ ਜ਼ਖਮ ਹੈ ਮਾੜਾ ਜਿਹਾ।
ਠੀਕ ਆ, ਉਹ ਗੌਰ ਨਹੀਂ ਹੋਈ ਫਿਰ ਉਹਦਾ ਝੋਨੇ ਦਾ ਕਰਕੇ ਹਨਾ।
ਬਸ ਅਸੀਂ ਯਾਰ ਉਲਝੇ ਰਹੇ, ਹੁਣ ਠੀਕ ਹੈ ਇਹ, ਕੋਈ ਲੋੜ।
ਠੀਕ ਆ, ਹੁਣ ਸੈੱਟ ਆ ਹਨਾ।
ਹੁਣ ਅਸੀਂ ਫਿਰ ਉਹ ਸਰਕਾਰੀ ਹਸਪਤਾਲ ਜਿਹੜਾ ਤੇਲ ਹੁੰਦਾ ਕੀੜਿਆਂ ਵਾਲਾ ਉਹ ਲਿਆ ਕੇ ਲਾਤਾ ਸੀ, ਉਹਦੇ ਨਾਲ ਟੀਕੇ ਆਪਣੇ ਖਤਮ ਹੋ ਗਏ ਕੀੜੇ, ਇੱਕ ਟੀਕਾ ਲਵਾਤਾ ਸੀ ਤੇ ਹੁਣ ਉਹ ਫੁਹਾਰਾ ਜਿਹਾ ਮਾਰ ਦਿੰਦੇ ਆ, ਬਸ ਹੁਣ ਘਟਣ ਲੱਗ ਗਿਆ।
ਠੀਕ ਆ, ਹਾਂ, ਉਹ ਇਹ ਚਲੋ ਕੋਈ ਵੱਡੀ ਗੱਲ ਨਹੀਂ ਹੁੰਦੀ,
ਬਸ ਇਹ ਨੇੜੇ ਨੂੜੇ ਬੰਨੀਆਂ ਕਰਕੇ ਚੱਟੀ ਚੁੱਟੀ ਜਾਂਦੀਆਂ ਯਾਰ। ਜ਼ਖਮ ਕਰ।
ਥੋੜ੍ਹੀ ਜਿਹੀ ਗੌਰ ਦੀ ਗੱਲ ਹੀ ਹੁੰਦੀ ਹੈਗੀ।
ਹਾਂ,
ਤੇ ਬਸ ਇਹ ਚੀਜ਼ ਨੂੰ ਦੋਸਤੋ ਧਿਆਨ 'ਚ ਰੱਖ ਲਿਓ, ਵੈਸੇ ਕੋਈ ਵੱਡੀ ਗੱਲ ਨਹੀਂ ਇਹ, ਠੀਕ ਆ ਗਈ। ਤੇ ਬਾਕੀ
ਕੋਈ ਚੱਡੇ 'ਚ ਨੁਕਸ ਨਹੀਂ, ਕੋਈ ਥਣ 'ਚ ਨਹੀਂ, ਆਪਣੀ ਗਾਰੰਟੀ ਹੋਊ ਇਸ ਗੱਲ ਦੀ ਯਾਰ।
ਉਹ ਸਾਰੇ ਚੀਜ਼ ਦੀ ਗਾਰੰਟੀ ਆ ਨਾ।
ਹਾਂ, ਗਾਰੰਟੀ ਹੋਊ ਆਪਣੀ।
ਤੇ ਬਾਕੀ ਗਾਂ ਚੰਗੀ ਆ, ਸਾਫ ਸੁਥਰੀ ਆ, ਕਿਸੇ ਤਰ੍ਹਾਂ ਦੀ ਹੋਰ ਕੋਈ ਵੀ ਪ੍ਰੋਬਲਮ, ਕੋਈ ਦਿੱਕਤ ਨਹੀਂ ਹੈਗੀ।
ਤੇ ਬਾਕੀ ਜਿਹਨੂੰ ਫਿੱਟ ਬਹਿੰਦੀ ਹੈ, ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ। ਕਾਲ ਕਰਕੇ ਆਵਦੀ ਤਸੱਲੀ ਜ਼ਰੂਰ ਕਰ ਲਿਓ, ਇੱਥੇ ਆ ਕੇ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਗਾਂ ਨੂੰ ਖਰੀਦ ਲਿਓ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।